ਅਗਲੇ ਕਵੀ ਨੂੰ ਬੁਲਾਉਂਦੇ ਹਾਂ। ਉਹਨਾਂ ਦਾ ਪੰਜਾਬੀ ਤੇ ਉਰਦੂ ਦੋਵਾਂ ਜ਼ੁਬਾਨਾਂ ਨਾਲ ਬਹੁਤ ਲਗਾਵ ਹੈ। ਉਹਨਾਂ ਦੀ ਲਿਖਤ ਤੋਂ ਮੈਨੂੰ ਲੱਗਦਾ ਹੈ ਕਿ ਕਿਸੇ ਇਨਸਾਨ ਦੇ ਨਾਲ ਧੁਰ ਤੱਕ ਜੁੜ ਜਾਣ ਦਾ ਹੁਨਰ ਰੱਖਦੇ ਨੇ ਉਹ। ਅਹ ਇਹਨਾਂ ਨੇ ਆਪਣੀ ਬਾਇਓ 'ਚ ਲਿਖਿਆ ਸੀ ਕਿ ਵਾਈਨ ਮੇਕਰ ਨੇ, ਤਾਂ ਮੈਨੂੰ ਲੱਗਦਾ ਸ਼ਾਇਦ ਇਹਨਾਂ ਦਾ ਮਾਹੌਲ ਹੀ ਐਦਾਂ ਦਾ ਹੈ ਕਿ ਜੁੜਨ ਵਾਲਾ।
ਕਿਆ ਬਾਤ ਹੈ ਜੀ।
ਅਹ ਚਲੋ ਆਪਾਂ ਬੁਲਾਉਂਦੇ ਹਾਂ ਇਹਨਾਂ ਨੂੰ ਤੇ ਕੋਸ਼ਿਸ਼ ਕਰਦੇ ਹਾਂ ਇਹਨਾਂ ਨਾਲ, ਇਹਨਾਂ ਦੀਆਂ ਨਜ਼ਮਾਂ ਨਾਲ ਜੁੜਨ ਦਾ। ਅਹ ਮੰਚ ਤੇ ਸਵਾਗਤ ਕਰੋ ਹਰਸ਼ਦੀਪ ਤਾਹਿਰ। ਸਵਾਗਤ ਹੈ ਹਰਸ਼ਦੀਪ। ਮੈਂ ਸਹੀ ਕਿਹਾ, ਤੁਹਾਡਾ ਮਾਹੌਲ ਐਵੇਂ ਦਾ ਹੈ ਕਿ ਸ਼ਾਇਰੀ ਅੰਦਰੋਂ ਉਛਲ ਉਛਲ ਕੇ ਨਿਕਲਦੀ ਹੈ?
ਜੀ ਬਿਲਕੁਲ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਕਵਿਤਾ ਦਾ ਉਨਵਾਨ ਹੈ ਕਿ ਤੇਰੇ ਵਰਗਾ ਬੰਦਾ ਹੈ ਨਹੀਂ। ਫਜ਼ਾ ਦੇ ਵਿੱਚ ਪਿਆਰ ਕਿਤੇ, ਜਿਉਣਾ ਵੀ ਦੁਸ਼ਵਾਰ ਕਿਤੇ, ਮਰਕਜ਼ ਰੱਖ ਕੇ ਭੁੱਲ ਜਾਂਦਾ ਹਾਂ ਮੈਂ ਆਪਣਾ ਹਰ ਵਾਰ ਕਿਤੇ। ਸ਼ਿਵ ਨੂੰ ਟੈਬ 'ਚ ਪੜ੍ਹਦੀ ਐ, ਸ਼ਿਵ ਨੂੰ ਟੈਬ 'ਚ ਪੜ੍ਹਦੀ ਐ, ਸਿਰ ਕੰਧ 'ਚ ਮਾਰ ਕਿਤੇ। ਨੀਮ ਬਾਜ਼ ਨੀਮ ਬਾਜ਼ ਨੈਣਾਂ ਦੇ ਵਿੱਚ ਹੈ ਸੁਰਮੇ ਦੀ ਧਾਰ ਕਿਤੇ, ਸੂਰਜ ਜਦ ਇੱਥੇ ਚੜ੍ਹਦਾ ਢਲ ਜਾਂਦਾ ਹਰ ਵਾਰ ਕਿਤੇ। ਤੇ ਤੇਰੇ ਵਰਗਾ ਬੰਦਾ ਹੈ ਨਹੀਂ, ਤੇਰੇ ਵਰਗਾ ਬੰਦਾ ਹੈ ਨਹੀਂ, ਪਰ ਪੀਵੇਂ ਨਾ ਜੇ ਯਾਰ ਕਿਤੇ।
ਕਿਆ ਬਾਤ ਹੈ,
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅਗਲੀ ਕਵਿਤਾ ਦਾ ਉਨਵਾਨ ਹੈ ਕਿ ਕੁਝ ਦੁੱਖ ਹੋਰ ਵੀ। ਕਿ ਹੁਣ ਮੈਂ ਮੁੜ ਕਵਿਤਾ ਦੇ ਅੱਖਾਂ ਤੋਂ ਪੱਟੀ ਹਟਾ ਕੇ ਫਿਰ ਲਿਖ ਰਿਹਾ ਹਾਂ ਬਦਕਿਸਮਤ ਕਾਗਜ਼ ਤੇ ਤਹਿਰੀਰ। ਇਹ ਉਹ ਕਵਿਤਾ ਹੈ ਜੋ ਮੈਂ ਕਦੇ ਲਿਖਣਾ ਨਾ ਚਾਹੀ। ਇਹ ਉਹ ਆਵਾਰਾ ਖਾਬ ਹਨ ਜਿਸ ਨੂੰ ਕਦੇ ਬਾਪ ਤੋਂ ਹਿਦਾਇਤ ਨਾ ਮਿਲੀ ਜਾਂ ਕਿਸੇ ਮਾਂ ਦੀ ਕੁੱਖ ਦੇ ਦੁੱਖ ਹਨ। ਤੇ ਸ਼ਾਇਦ ਮੈਂ ਆਪ ਹੀ ਇੱਕ ਦੁੱਖ ਹਾਂ। ਦਿਹਾੜੀ ਤੇ ਗਏ ਕਿਸੇ ਮਜ਼ਦੂਰ ਦਾ ਦੁੱਖ, ਕਾਮਿਆਂ ਸੀਰੀਆਂ ਦਾ ਦੁੱਖ, ਭਾਂਡੇ ਭਮੀਰੀ ਵਾਲਿਆਂ ਦਾ ਦੁੱਖ, ਜਾਂ ਖਾਲੀ ਪਏ ਮਕਾਨ ਦਾ ਦੁੱਖ, ਕੱਚੀ ਬੀਹੀ ਦਾ ਦੁੱਖ, ਮਾਪਿਆਂ ਦੇ ਬੁਢਾਪੇ ਦਾ ਦੁੱਖ, ਖਾਲੀ ਪਏ ਚੁਬਾਰੇ ਦਾ ਦੁੱਖ ਤੇ ਉਸੇ ਚੁਬਾਰੇ 'ਚ ਪਈਆਂ ਰੱਦੀ ਹੋ ਰਹੀਆਂ ਕਿਤਾਬਾਂ ਦਾ ਦੁੱਖ, ਖਾਬਾਂ ਦੇ ਸ਼ਹਿਜ਼ਾਦੇ ਦੀ ਨਾਕਾਮ ਮੁਹੱਬਤ ਦਾ ਦੁੱਖ, ਜਾਂ ਪਿੱਠ ਤੇ ਉਲੀਕੇ ਜਾ ਰਹੇ ਗੈਰ ਦੇ ਨਾਂ ਦਾ ਦੁੱਖ, ਸੁੰਦਰਾਂ ਤੇ ਲੂਣਾ ਦਾ ਦੁੱਖ, ਚਨਾਬ ਰਾਵੀ ਇੰਦਰ ਮਹੀਵਾਲ ਦਾ ਦੁੱਖ, ਮਲਿਆਂ ਕਲੀਆਂ ਅਮਲਤਾਸ ਗੁਲਮੋਹਰ ਦਾ ਦੁੱਖ, ਕੁੱਤੇ ਹਿਜੜੇ ਪਤੰਗੇ ਪਤਝੜ ਦਾ ਦੁੱਖ, ਛੜੇ ਦਫ਼ਤਰ ਸਟੂਡੈਂਟ ਤੇ ਬੰਦ ਠੇਕੇ ਦਾ ਦੁੱਖ।
ਬਹੁਤ ਖੂਬ। ਆਏ ਹਾਏ, ਬਹੁਤ ਖੂਬ।
ਇਹ ਇਹ ਸਭ ਤੋਂ ਤੈਨੂੰ ਕੀ, ਇਹ ਸਭ ਤੋਂ ਤੈਨੂੰ ਕੀ, ਇਹ ਸਭ ਦੁੱਖ ਜਿੰਨੇ ਕੁ ਵੀ ਮੈਂ ਹਾਂ ਤੇਰੇ ਸਮਝ ਨਹੀਂ ਆਉਣੇ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਮੇਰੀ ਮਹਿਬੂਬ, ਪਥਰੀ ਦਾ ਦਰਦ ਤੇਰੇ ਨਕਲੀ ਨਹੁੰ, ਪਥਰੀ ਦਾ ਦਰਦ ਤੇਰੇ ਨਕਲੀ ਨਹੁੰ ਟੁੱਟਣ ਨਾਲੋਂ ਕਿਤੇ ਜ਼ਿਆਦਾ ਵੱਡਾ ਹੁੰਦਾ। ਆਖਿਰ ਵਿੱਚ ਇੱਕ ਗਜ਼ਲ ਮੈਂ ਮਤਲਬ ਪੜ੍ਹਦਾ ਕਿ ਮੁਲਕ ਬਗਾਨੇ ਆ ਕੇ ਪੁੱਛਣਾ ਕਿੰਜ ਗੁਜ਼ਾਰਾ ਕਰਿਆ, ਮੁਲਕ ਬਗਾਨੇ ਆ ਕੇ ਪੁੱਛਣਾ ਕਿੰਜ ਗੁਜ਼ਾਰਾ ਕਰਿਆ, ਚੁੱਪ ਚੋਂ ਤੇਰੀਆਂ ਗੱਲਾਂ ਸੁਣੀਆਂ ਰੋ ਰੋ ਹੁੰਗਾਰਾ ਭਰਿਆ।
ਕਿਆ ਬਾਤ!
ਝੀਲ ਕਿਨਾਰੇ ਬੈਠੇ ਨੂੰ ਜਦ ਤੇਰਾ ਚੇਤਾ ਆਇਆ, ਝੀਲ ਕਿਨਾਰੇ ਬੈਠੇ ਨੂੰ ਜਦ ਤੇਰਾ ਚੇਤਾ ਆਇਆ, ਮੈਂ ਹੀ ਜਾਣਾ ਕਿੰਜ ਹੰਝੂਆਂ ਚੋਂ ਪਾਰ ਉਤਾਰਾ ਕਰਿਆ।
ਬਹੁਤ
ਇੱਕ ਮੁਰਗਾਈ ਖੂਨ ਮੇਰੇ ਚੋਂ ਚੁੱਭੀਆਂ ਭਰਦੀ ਰਹਿੰਦੀ, ਇੱਕ ਮੁਰਗਾਈ ਖੂਨ ਮੇਰੇ ਚੋਂ ਚੁੱਭੀਆਂ ਭਰਦੀ ਰਹਿੰਦੀ, ਇੱਕ ਮੁਰਗਾਈ ਨੇ ਦਿਲ ਮੇਰਾ ਪਾਰਾ ਪਾਰਾ ਕਰਿਆ।
ਵਾਹ!
ਤੇ ਇਹ ਸ਼ੇਰ ਗੌਰ ਕਰਕੇ ਕਿ ਬੀਤੇ ਕੱਲ ਦੇ ਧੱਬੇ ਸੱਜਣਾ ਹੌਲੀ ਹੌਲੀ ਜਾਣੇ, ਬੀਤੇ ਕੱਲ ਦੇ ਧੱਬੇ ਸੱਜਣਾ ਹੌਲੀ ਹੌਲੀ ਜਾਣੇ, ਪਰ ਭੁੱਲ ਨਹੀਂ ਹੋਣਾ ਪਿਆਰ ਕਿਸੇ ਨੂੰ ਕਿੰਨਾ ਸਾਰਾ ਕਰਿਆ। ਤੇ ਅਗਲਾ ਸ਼ੇਰ ਮੈਂ ਮੇਰੇ ਦੋਸਤਾਂ ਦੇ ਤੇ ਇੱਥੇ ਜਿੰਨੇ ਵੀ ਇੱਥੇ ਬੰਦੇ ਮੌਜੂਦ ਨੇ ਉਹਨਾਂ ਦੇ ਨਜ਼ਰ ਕਰਦਾ ਕਿ ਕਿਸ ਦਾ ਦਿਲ ਤੋੜੇਗਾ ਤੇ ਕਿਸ ਨੂੰ ਪਾਰ ਲੰਘਾਉਣਾ, ਕਿਸ ਦਾ ਦਿਲ ਤੋੜੇਗਾ ਤੇ ਕਿਸ ਨੂੰ ਪਾਰ ਲੰਘਾਉਣਾ, ਆਣ ਕੈਨੇਡਾ ਇੱਕ ਦੋਸਤ ਨਾਲ ਇਹੋ ਮੁਜ਼ਾਹਰਾ ਕਰਿਆ। ਪੱਤਝੜ ਛਾਈ ਮਨ ਤੇ ਮੇਰੇ ਬਰਫ਼ ਜਿਉਂ ਅੱਖ ਪਿਘਲੇ, ਪਤਝੜ ਛਾਈ ਮਨ ਤੇ ਮੇਰੇ ਬਰਫ਼ ਜਿਉਂ ਅੱਖ ਪਿਘਲੇ, ਤੇਰੇ ਦੁੱਖ ਨੇ ਬਿਨਾਂ ਵੀਜ਼ਿਓਂ ਖੂਬ ਪਸਾਰਾ ਕਰਿਆ।
ਆਏ ਹਾਏ, ਬਹੁਤ।
ਬਹੁਤ ਸ਼ੁਕਰੀਆ, ਸ਼ੁਕਰੀਆ, ਬਹੁਤ ਸ਼ੁਕਰੀਆ।